ਤੋਲੇ ਆਲਦੇ ਨਹੀਂ ਮੇਰੇ ਨਾਲ ਸੀਗੇ ਸਕੂਟੀ ਤੇ ਇਹ ਛੁੱਟੀਆਂ ਚ ਆਏ ਸੀ ਜੀ ਵੈਸੇ ਤੇ ਉਧਰੋਂ ਮੈਂ ਰੋਟੀ ਦੇ ਪੋਲਾਂ ਤੋਂ ਲੈ ਕੇ ਜਾ ਰਿਹਾ ਸੀ ਉਧਰੋਂ ਟਰੈਕਟਰ ਬਹੁਤ ਜ਼ਿਆਦਾ ਸਪੀਡ ਤੇ ਆ ਰਹੇ ਸੀ ਦੋ ਤਾਂ ਪਹਿਲਾਂ ਹੀ ਲੱਗੇ ਹੋਏ ਸੀ ਲੈਨਾਂ 'ਚ ਓਵਰਟੇਕ ਕਰ ਰਹੇ ਸੀ ਤੀਜੇ ਨੇ ਹੋਰ ਓਵਰਟੇਕ ਕਰਕੇ ਜੀ ਟੰਡਾ ਨੂੰ ਟੰਟੀ ਨਾਲ ਕਹਿੰਦਾ ਵੀ ਸਾਈਡ ਤੇ ਕਰ ਲੋ ਹੁਣ ਮੈਂ ਪਹਿਲਾਂ ਹੀ ਸਾਈਡ ਤੋਂ ਚਿੱਟੀ ਲੈਨ ਤੋਂ ਵੀ ਥੱਲੇ ਸੀਗਾ ਜੀ ਫੇਰ ਵੀ ਮੇਰੇ ਉੱਤੇ ਝੜਾ ਕੇ ਲੰਘ ਗਈ मैं भी डिगया जी जो तो ट्रैक्टर आ गया जी मैं ब्रेक लाते जी मैं बुड़क के खताना चिग्या जी जदी ट्रैक्टर चढ़ गया जी बहुत ਬਾਚੋ ਬਹੁਤ ਕੋਸ਼ਿਸ਼ ਕੀਤੀ ਲੱਭਣ ਦੀ ਵੀ ਮੁੰਡੇ ਬਹੁਤ ਕੱਦੂ ਪਰਦੇ ਸਾਰੇ ਜਾਣਦੇ ਸੀ ਉਹ ਸਾਰੇ ਲੈ ਕੇ ਭੱਜ ਕੇ ਮੋਟਰਸਾਈਕਲ ਰੋਕਣ ਦੀ ਕੋਸ਼ਿਸ਼ ਕੀਤੀ ਲੱਭ ਜੂਗਾ ਕੋਈ ਲੱਭਿਆ ਨਹੀਂ ਜੀ ਹਾਂ ਟਾਇਰ ਚੜਿਆ ਜੀ ਪੱਲਾ ਸੀ ਕਿ ਟਰਾਲੀ ਨਾਲ ਸੀ ਟਰਾਲੀ ਟਰੈਕਟਰ ਦੋਨੇ ਸੀ ਜੀ ਕਿੰਨੀ ਉਮਰਾਂ ਕੁੜੀਆਂ ਦੀ 13 13 ਸਾਲ ਦੀ ਜਿਹੜਾ ਕਿੜਾ ਹੋਊ ਜੀ ਕਿਹੜੀ ਕਲਾਸ ਪੜ੍ਹਦੀ ਆ 4ਥੀ ਇਹਦੇ ਮਾਪੇ ਮਾਤਾ ਨੂੰ ਦੱਸਤਾ ਤੁਸੀਂ ਹਾਂ ਜੀ ਫਾਦਰ ਨੂੰ ਦੱਸਤਾ ਇਹ ਮਦਰ ਨੂੰ ਨਹੀਂ ਦੱਸਿਆ ਕਿੰਨੀ ਕਿੜਾ ਕੁੜੀਆਂ ਦਾ ਟੋਲੇ ਵਾਲਾ ਜੀ ਇਹ ਕਿੰਨੇ ਪਿੰਡ ਭਰਾਣੇ ਬੱਚੇ ਬਾ ਬ੍ਰਦਰ ਸਿਸਟਰ ਨਹੀਂ ਬਾ ਬ੍ਰਦਰ ਇਹਦਾ ਛੋਟਾ ਵੱਡਾ ਹਾਂਜੀ ਛੋਟਾ ਜੀ ਕੀ ਇਨਸਾਫ ਮੰਗ ਰਹੇ ਪ੍ਰਸ਼ਾਸਨ ਤੋਂ ਇਨਸਾਫ ਤਾਂ ਹੀ ਹੁਣ ਪਹਿਲੀ ਗੱਲ ਤਾਂ ਵੀ ਟਰੈਕਟਰਾਂ ਨੂੰ ਪਹਿਲੀ ਗੱਲ ਇਹ ਕਹਿਣੀ ਚਾਹੀਦੀ ਆ ਕਿ ਡੈਕ ਲਾ ਕੇ ਛੱਡੀ ਨਹੀਂ ਜਾਂਦੇ ਨੇ ਜੀ ਕੋਈ ਦੇਖਦਾ ਨਹੀਂ ਹੈਗਾ ਬਹੁਤ ਕੋਸ਼ਿਸ਼ ਕਰਦੇ ਆ ਆਪਣਾ ਅੱਡੇ ਤੇ ਰੋਡ ਤੇ ਹੋਟਲ ਆ ਹਲਵਾਈ ਦੀ ਦੁਕਾਨ ਆਈ ਉੱਥੇ ਵੀ ਐ ਦੱਦਾ ਘੰਟਾ ਖੜਕੇ ਸੜਕ ਕ੍ਰੋਸ ਕਰਨੀ ਪੈਂਦੀ ਹੈ ਜੀ ਬਹੁਤ ਜ਼ਿਆਦਾ ਦਿਵਲ ਤੇ ਰੱਖਦੇ ਨੇ ਜੀ ਕੋਈ ਕਿਸੇ ਨੂੰ ਸੁਣ ਨਹੀਂ ਰਿਹਾ ਬਸ ਬੇਤਗਾਦਰ ਖਿੱਚੀ ਵਰਦੇ ਨੇ ਜੀ ਟਰੈਕਟਰ ਹੀ ਜੀ ਭੂਆ ਕੋਲੇ ਗਈ ਹੋਈ ਸੀ ਜੀ ਮੇਰੀ ਬੇਟੀ ਕੋਲੇ ਜਿਹੜਾ ਭਰਾ ਲੈ ਕੇ ਆਇਆ ਮਾਛੜਾ ਲੈ ਕੇ ਆਦੀ ਮਾਛੜਾ ਤੇ ਆ ਮੱਲੂ ਲਵਾਣਾ ਕਿ ਦੂਗਾ ਟਾ ਪਕੇ ਟਰੈਕਟਰ ਨਾਲ ਆਏ ਘੱਟ ਮਾਰਿਆ ਟੂਟਰੀ ਦਾ ਖਦਾਨਾ ਜਾ ਕੇ ਦੀ ਬੇਟੀ ਸੜਕ ਤੇ ਗਿਰ ਗਈ ਉਹਦੇ ਉੱਤੇ ਟਾਇਰ ਲੱਗ ਗਿਆ ਮੌਕੇ ਤੇ ਡਟੋ ਮੌਕੇ ਤੇ ਡਟ ਇਸ ਤਰ੍ਹਾਂ ਦੇਖਦੇ ਹੋ ਜਿਹੜੇ ਸਭਾ ਦੇ ਵਿੱਚ ਸਭਾ ਵਿੱਚ ਮਾਹੌਲ ਖਰਾਬ ਹੈ ਜਿਹੜੇ ਜਵਾਕਾਂ ਨੂੰ ਆਪਾਂ ਪੇ ਜਾਂ ਟਰੈਕਟਰ ਲੈ ਕੇ ਬਹੁ ਮਾੜੀ ਗੱਲਾਂ ਨਾਲ ਇਹਨਾਂ ਦੇ ਤਰੀਕੇ ਬੱਜਦੇ ਆਉਂਦੇ ਨੇ ਕੋਈ ਮੇਲਾ ਬਣਾਇਆ ਵੇ ਲੋਕਾਂ ਨੇ ਤਾਂ ਕਿ ਕਿੰਨੇ ਬੱਚੇ ਸੀ ਜੀ ਬੱਚੇ ਦਾ ਦੋ ਹੀ ਮਾਥੜਾ ਰੋਈਦੀ ਚਾਹ ਮਿਲੋ ਪਾਣ ਦੀ ਲੱਗਦੀ ਆ ਉਹ ਘਰ ਭੈਣ ਭਾਈ ਨਹੀਂ ਜੀ ਦੋ ਭੈਣ ਭਾਈ ਨਹੀਂ ਵੱਡੀ ਬੇਟੀ ਦੀ ਛੋਟਾ ਬੇਟਾ ਹਾਂ ਜੀ ਸਾਡਾ ਨਾ ਬਾਬਾ ਮੋਤੀ ਮਹਿਰਾ ਦੀ ਜਾ ਚਾਚਾ ਦੁੱਧ ਦਾ ਲੰਗਰ ਲਾਇਆ ਵੈ ਦੀ ਜੀ ਜਦ ਸਾਨੂੰ ਪਤਾ ਲੱਗਿਆ ਜੀ ਉੱਥੇ ਆਇਕਨ ਗੁਡੀਆਂ ਦੀ ਡੈਥ ਹੋ ਗਈ ਐ ਐਕਸੀਡੈਂਟ ਹੋ ਗਿਆ ਸਾਡੇ ਗੁਰਦੀਪ ਸਿੰਘ ਦਾ ਅਸੀਂ ਉਸੇ ਟਾਈਮ ਲੰਗਰ ਛੱਡ ਕੇ ਭੱਜੇ ਜੀ ਇਹ ਖਾਟੜਾ ਪੈਲਸ ਦੇ ਸਾਹਮਣੇ ਹੋਇਆ ਜੀ ਦੋ ਲੈਨਾਂ ਤਾਂ ਟਰੈਕਟਰਾਂ ਦੀਆਂ ਲੱਗੀਆਂ ਵੀਆਂ ਨੇ ਜੀ ਨਗਰ ਕੀਰਤਨ ਜਾ ਰਿਹਾ ਜੀ ਓਵਰਟੇਕ 'ਚ ਜੀ ਤੀਜੇ ਪਾਸੇ ਓਵਰਟੇਕ ਕੋ ਜੋਂਡੀਆ ਟਰੈਕਟਰ ਕਰ ਰਿਹਾ ਜੀ ਜੋਂਡੀਆ ਟਰੈਕਟਰ ਵਾਲੇ ਨੇ ਨਾ ਜੀ ਉਹ ਗੁਡੀਆਂ ਇਹ ਸਾਈਡ ਤੇ ਨੂੰ ਸਿੱਟ ਗਿਆ ਜੀ ਖਤਾਨੀ ਇਹਨੂੰ ਜੀ ਸੜਕ ਤੇ ਕੁੜੀ ਗਿਰਗੀ ਜੀ ਇਹਦੇ ਉੱਪਰ ਟਰਾਲੀ ਦਾ ਟਾਇਰ ਲੰਘ ਗਿਆ ਜੀ ਇਹਦੇ ਨਾਲ ਟਰੈਕਟਰ ਵਾਲਿਆਂ ਤੇ ਭਾਈ ਬਹੁਤ ਉਹ ਕਰਿਆ ਜਾਵੇ ਨੱਥ ਪਾਉਣੀ ਚਾਹੀਦੀ ਆ ਜੀ ਇਹਨਾਂ ਦੇ ਭਜਾਉਂਦੇ ਬਹੁਤ ਨੇ ਜੀ ਜਾਣੇ ਆਪਾਂ ਸ਼ਹੀਦੀ ਦਿਹਾੜੇ ਦੇ ਆ ਇਹ ਡੈਕ ਲਾ ਕੇ ਉੱਚੀ ਬਾਅਚ ਭਜਾਉਂਦੇ ਨੇ ਜੀ ਬਹੁਤ ਉਹ ਫੁੱਲ ਬਾਅਚ ਚ ਜੀ ਡੈਕ ਲਾਉਂਦੇ ਨੇ ਟਰੈਕਟਰ ਵੀ ਬਹੁਤ ਭਜਾਉਂਦੇ ਨੇ ਜੀ ਅਸੀਂ ਇਹੀ ਆ ਪ੍ਰਸ਼ਾਸਨ ਨੂੰ ਜੀ ਇਹਦੇ ਚੰਗੀ ਨੱਥ ਪਾਈ ਜਾਵੇ ਜੀ ਨੇ ਜੇ ਟਰੈਕਟਰ ਭਜਾਉਂਦੇ ਥੋੜੇ ਅੱਗੇ ਵੀ ਰੋਣਾ ਤੇ ਲੰਗਦੇ ਹੁਣ ਕੇ ਟਰੈਕਟਰ ਹਾਂਜੀ ਹਾਂ ਅਸੀਂ ਉਥੇ ਲੰਗਰ ਲਾਇਆ ਪਿਆ ਜੀ ਬਹੁਤ ਉਥੇ ਆਏ ਨਹੀਂ ਦੇਖਦੇ ਜੀ ਭੀੜ ਆ ਰਹੀ ਲੰਗਰ ਲਾਇਆ ਪਿਆ ਬਹੁਤ ਭਜਾਉਂਦੇ ਨੇ ਡੱਕ ਦੀ ਬਹੁਤ ਉੱਚੀ ਆਵਾਜ਼ ਕਰ ਕਰਕੇ ਨਾ ਜੀ ਸਰੇਸਾ ਦੰਦੇ ਨੇ ਜੀ ਇੱਕ ਦੂਜੇ ਤੋਂ ਵੱਧ ਭਜਾਉਂਦੇ ਨੇ ਜੀ ਉਹਨਾਂ ਨੂੰ ਆਇਆ ਮੈਂ ਪਹਿਲਾਂ ਜਾਮ ਉਹਨੂੰ ਆਇਆ ਮੈਂ ਪਹਿਲਾਂ ਜਾਵਾ ਜੀ ਇਹ ਬਾਈ ਥੋੜੇ ਪਿੰਡ ਦਾ ਜੀ ਸਾਡੇ ਪਿੰਡ ਤੋਂ ਨੇ ਜੀ ਗੁਰਦੀਪ ਸਿੰਘ ਜੀ ਅੱਜ ਤਾਂ ਪ੍ਰਸ਼ਾਸਨ ਤੋਂ ਇਹੀ ਇਨਸਾਫ ਮੰਗਦੇ ਆ ਜੀ ਉਹ ਟਰੈਕਟਰ ਵਾਲੇ ਤੇ ਕਾਰਵਾਈ ਕੀਤੀ ਜਾਵੇ ਜੀ ਸੀਸੀਟੀਵੀ ਕੈਮਰੇ ਫਰੋਲੇ ਜਾਨ ਜੀ ਕਿ ਕਿੱਥੇ ਟਰੈਕਟਰ ਵਾਲਾ ਕਿੱਥੇ ਦਾ ਹੈਗਾ ਜੀ ਕਿ ਕਿੱਥੇ ਗਿਆ ਜੀ ਉਹ ਅਸੀਂ ਪਿੱਛੇ ਵੀ ਉਹਦੇ ਗਏ ਆ ਜੀ ਬੰਦੇ ਸਾਡੇ ਨਾਬੇ ਤੱਕ ਆਏ ਨੇ ਸਾਨੂੰ ਮਿਲਿਆ ਨਹੀਂ ਜੀ ਉਹ ਟਰੈਕਟਰ ਹਾਂ ਜੀ ਹਾਂ ਜੌਂਡੀਆ ਟਰੈਕਟਰ ਆ ਜੀ ਇੱਕ ਬ੍ਰਾਡ ਡੈੱਡ ਕੇਸ ਆਇਆ ਐਕਸੀਡੈਂਟ ਕੇਸ ਐ ਗੁੜੀਆ ਦਾ ਨਾਮ ਐ ਦਸਮੀਤ ਕੌਰ 11 ਸਾਲ ਦੀ ਬੱਚੀ ਐ ਕਿ ਗੰਬ ਜਿਹਨੇ ਐਕਸੀਡੈਂਟ ਹੋਇਆ ਐ ਸਕੂਟੀ ਤੇ ਜਾ ਰਹੀ ਸੀ ਇਹਨਾਂ ਦਾ ਟਰੈਕਟਰ ਨਾਲ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਜੀ ਇਹ ਨਾਬਾ ਪਾਥ ਰੋਡ ਤੇ ਖੱਟੜਾ ਪੈਲੇ ਸਕੂਲ ਪੋਟੇਬਲ ਬ੍ਰੋਡ ਡਾਟਾ ਹੈ ਸਾਡੇ ਕੋਲ ਬ੍ਰੋਡ ਡਾਟਾ ਹੈ ਹੁਣ ਮਾਰਚ ਵਿੱਚ ਸ਼ਿਫਟ ਕਰੀਏ ਤੇ ਪੁਲਿਸ ਨੂੰ ਨੋਟੀਫਿਕੇਸ਼ਨ ਦਿੱਤੀ